ਸੈਂਟਰ ਤੇ Punjab ਸਰਕਾਰ ਮੁਰਦਾਬਾਦ, ਜਥੇਬੰਦੀਆਂ ਨੂੰ ਹੈਰਾਨ ਕਰਨ ਵਾਲੀਆਂ ਸਰਕਾਰਾਂ ਮੁਰਦਾਬਾਦ। ਸਾਡੀ ਸੂਬੇ ਦੀ ਜਨਰਲ ਸਕੱਤਰ ਹੈ, ਸਾਨੂੰ ਵੀ ਹੁਣ ਫੋਨ ਆਏ ਆ, ਅਸੀਂ ਵੀ ਆਪਦੇ ਆਪਦੇ ਪਿੰਡਾਂ ਤੋਂ ਭੱਜ ਕੇ ਆਏ ਆ ਵੀ ਅਸੀਂ ਗੱਲ ਪੁੱਛਣਾ ਚਾਹੁੰਦੇ ਆ। ਮੁਲਾਜ਼ਮ ਖੜੇ ਆ, ਇਹਨਾਂ ਨੂੰ ਵੀ ਨਹੀਂ ਕੋਈ ਗੱਲ ਦਾ ਪਤਾ ਵੀ ਕ- ਕੀ ਮਤਲਬ ਅ, ਰੇਡ ਕਾਹਦੇ ਪਿੱਛੇ ਹੈ। ਵੀ ਜੇ ਅਸੀਂ ਜਥੇਬੰਦੀਆਂ ਵਾਲੇ ਏਡੇ ਹੀ ਬੁਰੇ ਲੱਗਦੇ ਆ, ਜੇ ਅਸੀਂ ਮਤਲਬ ਜਥੇਬੰਦੀਆਂ ਵਾਲੇ ਇਹਨਾਂ ਨੂੰ ਸਰਕਾਰ ਨੂੰ ਰੜਕਦੇ ਆ, ਤਾਂ ਊਂ ਹੀ ਫੜ ਕੇ ਤੁਸੀਂ ਜੇਲ੍ਹਾਂ 'ਚ ਠੋਕੋ। ਪਰ ਆਹ ਜਿਹੜਾ ਕੋਈ ਅ, ਏਜੰਸੀਆਂ ਦੇ ਨਾਂ ਤੇ ਕਿਸੇ ਨੂੰ ਪਰੇਸ਼ਾਨ ਕਰਨਾ, ਕਿਸੇ ਦੇ ਘਰੇ ਆ ਕੇ ਮਤਲਬ ਜ਼ਬਰਦਸਤੀ ਆਸ ਗੁਆਂਢ ਨੂੰ, ਜਾਂ ਕੋਈ ਇੱਥੋਂ ਦਾ ਲੋਕਲ ਅਧਿਕਾਰੀ ਹੈ ਤਾਂ ਦੱਸ ਦੇਣ, ਕਿਉਂਕਿ ਸਾਨੂੰ ਕੀ ਪਤਾ ਮਤਲਬ ਕੌਣ ਕੀ ਕੁਛ ਲੈ ਕੇ ਆਇਆ, ਕੀ ਕੁਛ ਅ, ਕੀਤਾ ਜਾ ਰਿਹਾ ਹੈ। ਇਸ ਲਈ ਜਿੰਨਾ ਚਿਰ ਇਹ ਕੋਈ ਇਹਨਾਂ ਦਾ ਅ, ਸੰਬੰਧਿਤ ਅਧਿਕਾਰੀ ਆ ਕੇ ਬਾਹਰ ਜਵਾਬ ਨਹੀਂ ਦਿੰਦਾ ਤੇ ਓਨਾ ਚਿਰ ਇਹ ਸਾਡਾ ਪ੍ਰਦਰਸ਼ਨ ਜਾਰੀ ਰਹੂ। ਅਸੀਂ ਇਹ ਰਸਤਾ ਰੋਕਾਂਗੇ ਕੋਈ ਨਹੀਂ, ਇੱਥੇ ਜਿਹੜਾ ਕੋਈ ਵੀ ਕੁਛ ਹੋਊਗਾ ਉਹਦੀ ਪ੍ਰਸ਼ਾਸਨ ਦੀ ਜ਼ਿੰਮੇਵਾਰੀ ਹੈ।
ਅਧਿਕਾਰੀ ਉਹ ਮੂਹਰੇ ਖੜੇ ਆ। ਸਾਨੂੰ ਇਸ ਗੱਲ ਬਾਰੇ ਅਸੀਂ ਜਾਣਨਾ ਚਾਹੁੰਦੇ ਆ ਵੀ ਕਿਹੜੇ ਗੱਲ ਤੋਂ ਇਹ ਸਾਡੇ ਜਨਰਲ ਸਕੱਤਰ ਦੇ ਛਾਪਾ ਕਰਿਆ ਹੋਇਆ ਹੈ। ਅੰਦਰ ਪਚਾਸੀ ਸਾਲ ਦੀ ਮਾਈ ਬਿਨਾਂ ਸੇਵਾ ਤੋਂ, ਅੱਜ ਉਹਨੂੰ ਪਲ ਪਲ ਵਾਸਤੇ ਪਾਣੀ ਧਾਣੀ ਦੀ ਲੋੜ ਹੈ। ਉਹਨੇ ਲੈਟਰਿੰਗ ਬਾਥਰੂਮ ਵੀ ਕਰਨੇ ਆ, ਤਾਂ ਸਾਡੀ ਜਿਹੜੀ ਕੋਈ ਸੇਵਾਦਾਰ ਨਹੀਂ ਉਸ ਨੂੰ ਸਾਂਭਣ ਵਾਸਤੇ ਜਾਣ ਵਾਸਤੇ ਅੱਜ ਸਾਡੀ ਇੱਥੋਂ ਤਾਈਂ ਹਾਲਤ ਸਾਡੀਆਂ ਸਰਕਾਰਾਂ ਦੀ ਗਿਰ ਗਈ ਵੀ ਉਸ ਬੀਬੀ ਨੂੰ ਇੱਕ ਸੇਵਾ ਕਰਨ ਵਾਸਤੇ ਲੰਘਣ ਨਹੀਂ ਜਾਣ ਦੇ ਰਹੇ। ਹੋ ਸਕਦਾ ਉਹਦੇ ਕੋਲੋਂ ਕੋਈ ਚੀਜ਼ ਆ, ਤਲਾਸ਼ੀ ਕਰ ਲੈਣ, ਪਰ ਇਹ ਜ਼ਰੂਰੀ ਹੈ ਵੀ ਇੱਕ ਬਿਮਾਰ ਬੰਦਾ ਹੈ, ਅੱਸੀ ਪਚਾਸੀ ਸਾਲ ਦੀ ਉਮਰ ਹੈ, ਉਹਨੂੰ ਸਾਂਭਣ ਵਾਸਤੇ ਕੋਈ ਲੇਡੀ ਜਨਾਨੀ ਜਾ ਰਹੀ ਹੈ ਤਾਂ ਉਹਨੂੰ ਰੋਕਣ ਦਾ ਇਹ ਸਰਕਾਰ ਦਾ ਬਹੁਤ ਘਿਨਾਉਣਾ ਕੰਮ ਹੈ।
ਸੋ ਅੱਜ ਜਿਹੜਾ ਮੋਦੀ ਹਕੂਮਤ ਜਦੋਂ ਸੜਕਾਂ ਬੰਦ ਕਰਕੇ Punjab ਦੇ ਅੰਦਰ ਇਹੋ ਜਿਹਾ ਮਾਹੌਲ ਪੈਦਾ ਕੀਤਾ ਜਾ ਰਿਹਾ, Punjab ਨੂੰ ਬੇਗਾਨਗੀ ਦਿਖਾਈ ਜਾ ਰਹੀ ਹੈ, Punjab ਨੂੰ ਦੇ ਕਿਸਾਨਾਂ ਨੂੰ ਦਿੱਲੀ 'ਚ ਵੜਨ ਤੋਂ ਰੋਕਿਆ ਜਾ ਰਿਹਾ ਹੈ, ਤੇ ਇਹ ਕਿਸਾਨ ਜਥੇਬੰਦੀਆਂ ਤੇ ਇਹ ਸੂਬਾ ਜਨਰਲ ਸਕੱਤਰ ਸੁਖਵਿੰਦਰ ਕੌਰ ਜੋ ਬੀਕੇਯੂ ਕ੍ਰਾਂਤੀ ਸੂਬਾ ਜਨਰਲ ਸਕੱਤਰ ਹੈ, ਉਹ ਅੱਖਾਂ ਦੇ ਵਿੱਚ ਰੜਕਦੀ ਹੈ। ਉਹਨਾਂ ਨੂੰ ਕਿਵੇਂ ਪਿੱਛੇ ਹਟਾਇਆ ਜਾਵੇ, ਉਹਦੀ ਉਹ NIA ਦੀ ਵਰਤੋਂ ਕਰ ਰਹੀ ਹੈ। NIA ਦੀ ਵਰਤੋਂ ਮਤਲਬ ਜਿਹੜਾ ਹੈ ਲੋਕ ਦੁਸ਼ਮਣਾਂ ਦੇ ਲਈ ਨਹੀਂ ਕੀਤੀ ਜਾ ਰਹੀ, ਲੋਕ ਪੱਖੀਆਂ ਦੇ ਲਈ ਕੀਤੀ ਜਾ ਰਹੀ ਹੈ। NIA ਦੀ ਟੀਮ ਹੈ, NIA ਦੀ ਜਿਹੜੀ ਕਾਰਵਾਈ ਸਾਰੀ ਉਹਨਾਂ ਕਰਪਟ ਤੇ ਜਿਹੜੇ ਨਿਕੰਮੇ, ਜਿਹੜੇ ਸਿਰੇ ਦੇ ਲੋਕ ਦੁਸ਼ਮਣ ਹੈ, ਉਹਨਾਂ ਨੂੰ ਮੋਦੀ ਹਕੂਮਤ ਦੀ ਜਿਹੜੀ ਵਾਸ਼ਿੰਗ ਮਸ਼ੀਨ 'ਚ ਪਾ ਕੇ ਸ਼ੁੱਧ ਕਰਨ ਦਾ ਇੱਕ ਸੰਦ ਬਣੀ ਹੋਈ ਹੈ।
ਅੱਜ ਦਾ ਕੀ ਮਾਮਲਾ ਦੱਸਿਆ?
ਅੱਜ ਦਾ ਇਹ ਇਹਨਾਂ ਨੇ ਜੋ ਛਾਪਾ ਮਾਰਿਆ, ਜੋ ਵਕੀਲ ਸਾਹਿਬ ਗਏ ਸੀ, ਕੋਈ ਪੁਰਾਣੇ ਦਸਤਾਵੇਜ਼ ਆ ਜਿਹੜੇ ਉਹ ਉਹਨਾਂ ਨੇ ਇਕੱਠੇ ਕੀਤੇ ਹੋਏ ਆ, ਜੋ ਪਿਛਲੇ ਸਮੇਂ ਦੇ ਵਿੱਚ ਸ਼ਮਸ਼ੇਰ ਸਿੰਘ ਸ਼ੇਰੀ ਨਾਲ ਸੰਬੰਧਿਤ ਹੋਰ ਸੀ। ਉਸ ਮਾਮਲੇ ਦੇ ਵਿੱਚ ਉਹਨਾਂ ਦੇ ਪਤੀ ਹਰਪਿੰਦਰ ਜਲਾਲ ਪਹਿਲਾਂ ਪਿਛਲੇ ਸਮੇਂ 'ਚ ਮਤਲਬ ਕੇਸ ਵੀ ਬਣਿਆ ਸੀ, ਫੜੇ ਵੀ ਗਏ ਸੀ, ਉਹਨਾਂ ਨੇ ਰਿਪਰੈਸ਼ਨ ਵੀ ਚੱਲਿਆ ਤੇ ਉਸ ਦੇ ਵਿੱਚ ਕੋਰਟ ਦੇ ਵਿੱਚ ਉਹਨਾਂ ਨੂੰ ਮਤਲਬ ਬਰੀ ਹੋ ਗਏ ਸੀ। ਉਹ ਜਿਹੜਾ ਸਾਰਾ ਰਿਕਾਰਡ ਹੈ ਉਹ ਉਹ ਅਦਾਲਤ ਦੇ ਵਿੱਚ ਉਜ਼ਰਦਾਰੀ ਕਰਨ ਤੋਂ ਬਾਅਦ ਜਿਹੜੀ ਇੱਥੋਂ ਦੀ ਪੁਲਿਸ ਨੇ ਉਹਨਾਂ ਨੂੰ ਮੁਹੱਈਆ ਕਰਾਇਆ ਸੀ ਪਿਛਲੇ ਸਮੇਂ ਦੇ ਵਿੱਚ। ਹੋਰ ਤਾਂ ਸਾਨੂੰ ਕੋਈ ਲੱਗਦੀ ਨਹੀਂ ਗੱਲ। ਪਿਛਲੇ ਸਮੇਂ ਦੇ ਵਿੱਚ ਜੋ ਇੱਕ ਉਹਨਾਂ ਨੂੰ ਸਜ਼ਾ ਵੀ ਹੋਈ ਸੀ, ਉਹਦੀ ਅਪੀਲ ਹੈਗੀ ਪਾਈ ਹੋਈ, ਉਹ ਅਪੀਲ ਤੇ ਉਹਨਾਂ ਨੂੰ ਜ਼ਮਾਨਤ ਮਿਲੀ ਹੋਈ ਹੈਗੀ।